Smana ਸਦਰ ਪੁਲਿਸ ਵੱਲੋਂ ਤਲਵੰਡੀ ਮਲਕ ਪਿੰਡ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਹੈ, ਉਹਨਾਂ ਦੇ ਘਰਾਂ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਉਸਕੇ ਤਹਿਤ ਤੁਸੀਂ ਦੇਖ ਰਹੇ ਹੋ, ਜਿਹੜੀ ਸਦਰ ਪੁਲਿਸ Smana ਕੀ ਪੁਲਿਸ ਟੀਮ ਹੈ, ਲਗਾਤਾਰ ਘਰਾਂ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਮਹਿਲਾ ਕਰਮਚਾਰੀ, ਪੁਲਿਸ ਮੁਲਾਜ਼ਮ ਅਤੇ ਔਰ ਅਧਿਕਾਰੀ ਵੀ ਹੈ। SHO ਸਦਰ ਅਜੇ ਕੁਮਾਰ ਕੀ ਟੀਮ ਅਤੇ ਗਾਜੇਵਾਸ ਇੰਚਾਰਜ ਵੀ ਇਸ ਦੇ ਵਿੱਚ ਹੈ। ਤੁਸੀਂ ਦੇਖ ਰਹੇ ਹੋ, ਔਰ ਮੁਲਾਜ਼ਮਾਂ ਕੀ ਡਿਊਟੀ ਇੱਥੇ ਲਾਈ ਗਈ, ਘਰਾਂ ਦੀ ਜਾਂਚ ਕੀਤੀ ਜਾ ਰਹੀ, ਤੁਸੀਂ ਦੇਖ ਰਹੇ ਹੋ ਲਗਾਤਾਰ। ਲੇਕਿਨ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਹੈ, ਉਹ ਇੱਥੋਂ ਆਪਣਾ ਘਰ ਛੱਡ ਕੇ ਫਰਾਰ ਹੋ ਗਏ ਹੈ। ਉਹਨਾਂ ਕੇ ਜਿੰਦੇ ਲੱਗੇ ਹੈ ਘਰਾਂ ਨੂੰ ਔਰ ਉਸ ਤੋਂ ਪਹਿਲੇ ਵੀ ਲਗਾਤਾਰ ਪੁਲਿਸ ਦੀ ਇਹ ਮੁਹਿੰਮ ਜਾਰੀ ਹੈ। ਉਸ ਕੇ ਤਹਿਤ ਤੁਸੀਂ ਦੇਖ ਰਹੇ ਹੋ, ਘਰਾਂ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਜਿਹੜੀ ਮਾਨਯੋਗ CM ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ, ਜਿਹੜੀ ਵਾਰ ਔਨ ਡਰੱਗਸ ਸਾਡੀ ਚੱਲ ਰਹੀ ਹੈ, ਤੇ ਉਸੇ ਲੜੀ ਦੇ ਤਹਿਤ ਸ਼੍ਰੀ ਵਰੁਣ ਸ਼ਰਮਾ ਜੀ IPS, SSP Patiala ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਇੱਕ CASO operation, search and cordon and search operation ਕਰਾਇਆ ਗਿਆ ਹੈ। ਪਿੰਡ ਦਾ ਨਾਮ ਹੈਗਾ ਤਲਵੰਡੀ ਮਲਕੋ। ਇਹ ਸਾਡਾ ਇੱਕ ਹੌਟਸਪੌਟ ਵੀ ਰਿਹਾ ਹੈ ਪਹਿਲਾਂ, ਇੱਥੇ ਕਈ ਲੋਕਾਂ ਦੇ ਪੁਰਾਣੇ ਪਰਚੇ ਵੀ ਹੈ, ਸਦਰ Smana ਵਿੱਚ ਵਿਖੇ ਪੈਂਦਾ ਹੈ। ਤੇ ਅੱਜ ਅਸੀਂ ਸਬ ਡਿਵੀਜ਼ਨ Smana ਦੀ force, reserve force from police lines ਅਤੇ CIA incharge inspector Ankurdeep ਤੇ ਉਹਨਾਂ ਦੀ ਟੀਮ ਸਮੇਤ ਅਸੀਂ ਇਸ ਪਿੰਡ ਵਿੱਚ ਘੇਰਾਬੰਦੀ ਕਰਕੇ ਨਾਕਾਬੰਦੀ ਕੀਤੀ ਗਈ ਤੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਸ਼ੁਰੂ ਕੀਤੀ ਗਈ ਤੇ ਕੁਝ ਸਾਡੇ ਸਸਪੈਕਟ ਸੀਗੇ ਜਿਨ੍ਹਾਂ ਤੇ ਅਸੀਂ ਘਰਾਂ 'ਚ ਰੇਡ ਕੀਤਾ। ਤੇ ਇਸੇ ਲੜੀ ਦੇ ਤਹਿਤ ਸਾਨੂੰ ਦੋ ਸ਼ੱਕੀ ਵਿਅਕਤੀ ਕਾਬੂ ਵੀ ਕੀਤੇ ਗਏ ਹਨ ਤੇ ਉਹਨਾਂ ਤੋਂ ਕੁਝ ਬਰਾਮਦਗੀ ਵੀ ਹੋਈ ਹੈ ਤੇ ਉਸੇ ਲੜੀ ਦੇ ਤਹਿਤ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਅਸੀਂ ਅਮਲ ਵਿੱਚ ਲਿਆ ਰਹੇ ਹਾਂ।
ਬਰਾੜ ਸਾਹਿਬ, ਜਿਸ ਤਰ੍ਹਾਂ ਕੁਝ ਜਿਹੜੇ ਲੋਕ ਹੈ ਨਸ਼ਾ ਵੇਚਣ ਵਾਲੇ, ਘਰਾਂ ਜਿੰਦੇ ਲਾ ਕੇ ਭੱਜ ਜਾਂਦੇ ਹੈ, ਤੇ ਇਹਨਾਂ ਦਾ ਕਿਸ ਤਰ੍ਹਾਂ ਮਤਲਬ ਚੱਲੇਗਾ?
ਸਾਡਾ ਜੀ ਰਿਪੀਟਡਲੀ ਸਾਡੀ ਰੇਡ ਪਾਰਟੀਆਂ ਹੈਗੀਆਂ ਹਰੇਕ ਥਾਣੇ 'ਚ, ਹਰੇਕ ਚੌਂਕੀਆਂ 'ਚ, ਤੇ ਅਸੀਂ ਰਿਪੀਟਡਲੀ ਉਹਨਾਂ ਤੇ ਪ੍ਰੈਸ਼ਰ ਪਾ ਕੇ ਰੱਖਦੇ ਹਾਂ ਤਾਂ ਕਿ ਜਿਹੜਾ ਇਹ ਮਾੜਾ ਧੰਦਾ ਹੈ, ਜਿਹਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ, ਪਰਿਵਾਰ ਤਬਾਹ ਹੋ ਜਾਂਦੇ ਹੈ, ਤਾਂ ਕਿ ਇਹ ਚੀਜ਼ ਨੂੰ, ਕੰਮ ਨੂੰ ਛੱਡ ਕੇ ਤੇ ਮੁੱਖ ਧਾਰਾ ਵਿੱਚ ਆਉਣ ਤੇ ਕੋਈ ਚੰਗਾ ਕਿੱਤਾ ਫੜ ਕੇ ਤੇ ਮਿਹਨਤ ਮਜ਼ਦੂਰੀ ਕਰਨ, ਕੋਈ ਕੰਮਕਾਰ ਕਰਨ ਤੇ ਆਹ ਮਾੜਾ ਧੰਦਾ ਜਿਹੜਾ ਡਰੱਗਸ ਦਾ ਹੈ, ਨਸ਼ਾ ਵੇਚਣ ਦਾ ਹੈ, ਇਹਨੂੰ ਛੱਡ ਦੇਣ। ਸਾਡੀ ਸਾਰੇ ਡਰੱਗ ਪੈਡਲਰਸ ਜਾਂ ਸਪਲਾਇਰਸ ਨੂੰ, ਜਿਹੜੇ ਵੀ ਹੈਗੇ ਆ ਸਾਡੇ ਇੱਥੇ ਇਸ ਇਲਾਕੇ ਦੇ, ਸਬ ਡਿਵੀਜ਼ਨ Smana ਦੇ, ਜਾਂ ਕੋਈ ਵੀ ਮਾੜੇ ਅਨਸਰ ਨੇ, ਉਹਨਾਂ ਨੂੰ ਆਹੀ ਚੇਤਾਵਨੀ ਹੈ ਵੀ ਤੁਸੀਂ ਸੁਧਰ ਜਾਓ, ਤੁਸੀਂ ਇਸ ਕੰਮ ਵਿੱਚ ਨਾ ਅੱਗੇ ਜਾਓ। ਸਰਕਾਰ ਦੀ ਹਦਾਇਤਾਂ ਬਹੁਤ ਸਖਤ ਹੈ ਤੇ ਪੁਲਿਸ ਤੁਹਾਡੇ ਖਿਲਾਫ ਬਿਲਕੁਲ ਲੀਗਲ ਐਕਸ਼ਨ ਲਏਗੀ, ਸਖਤ ਤੋਂ ਸਖਤ ਲੀਗਲ ਐਕਸ਼ਨ ਲਏਗੀ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera TV, Samana.